ਕਹੋ ਨਾਨਕ ਸੇਈ ਜਨ ਪੂਰੇ। ਫਿਰ ਜਿਹੜਾ ਐਸਾ ਸੇਵਕ ਹੈ ਨਾ, ਐਸਾ ਜਨ ਹੈ ਮਨ ਮੇਰੇ ਤਿਨ ਕੀ ਓਟ ਲੇਹ। ਅਗਲੇ ਪਦ ਦੇ ਦਰਸ਼ਨ ਕਰੋ ਜੀ, ਅੱਠ ਨੰਬਰ ਦੇ। ਮਨ ਦਾ ਨੰਨਾ ਮੁਕਤਾ ਮਨ ਨੂੰ ਸੰਬੋਧਨ ਹੈ, ਹੇ ਮੇਰੇ ਮਨ ਉਹਨਾਂ ਦਾ ਆਸਰਾ ਲੈ। ਜੇ ਜ਼ਿੰਦਗੀ ਸੱਚਮੁੱਚ ਬਣਾਉਣੀ ਹੈ ਨਾ, ਉਹਨਾਂ ਦੀ ਗੱਲਾਂ ਸੁਣ। ਮਨ ਤਨ ਆਪਣਾ ਤਿਨ ਜਨ ਦੇ, ਉਹਨਾਂ ਨੂੰ ਸਮਰਪਣ ਕਰ ਦਈਏ ਸੱਚਮੁੱਚ। ਉਹਨਾਂ ਦੀ ਗੱਲ ਧਿਆਨ ਨਾਲ ਆਪਣੀ ਟੈਂਕੀ ਵਿੱਚ ਸੇਵ ਕਰੀਏ, ਪਾਈਏ, ਇੱਧਰੋਂ ਸੁਣ ਕੇ ਇੱਧਰੋਂ ਨਾ ਕੱਢੀਏ। ਉਹਨਾਂ ਅੰਦਰ ਗੁਰੂ ਬੋਲਦਾ ਹੈ, ਰੱਬ ਬੋਲਦਾ ਹੈ। ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ, ਇਹਨੂੰ ਕਈ ਜਿਨ ਜਿਨ ਪੜ੍ਹ ਦਿੰਦੇ ਆ ਜੀ, ਧਿਆਨ ਮਾਰੋ। ਜੱਜੇ ਦੇ ਦੁਆਰੇ ਸਿਹਾਰੀ ਨਹੀਂ ਹੈ, ਇਹਨੂੰ ਜਿਨ ਜਿਨ ਨਹੀਂ ਬੋਲਣਾ। ਜਿਨ ਜਨ ਆਪਣਾ ਪ੍ਰਭੂ ਪਛਾਤਾ। ਜਿਨ ਦੇ ਨੰਨੇ ਨੂੰ ਸਿਹਾਰੀ ਹੈ ਜਿਨ੍ਹਾਂ ਨੇ, ਤੇ ਜਨ ਦੇ ਨੰਨੇ ਨੂੰ ਸਿਹਾਰੀ ਹੈ ਦਾਸਾਂ ਨੇ, ਜਨਾਂ ਨੇ ਆਪਣੇ ਪ੍ਰਭੂ ਨੂੰ ਪਛਾਣਿਆ। ਸੋ ਜਨ ਸਰਬ ਥੋਕ ਕਾ ਦਾਤਾ। ਥੋਕ ਪਦਾਰਥ ਹੁੰਦਾ ਜੀ, ਜਿਵੇਂ ਮਾਲਕ ਹੈ ਨਾ ਅਕਾਲ ਪੁਰਖ ਵਾਹਿਗੁਰੂ ਜੀ ਸਭ ਨੂੰ ਦੰਦਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਟੋਟ ਨਾ ਆਵੀ ਅਗਣਤ ਭਰੇ ਭੰਡਾਰ। ਉਹਨਾਂ ਨੂੰ ਤੇ ਉਹੀ ਮਿਲ ਗਿਆ। ਮਾਲੀ ਰੱਖਿਆ ਸੀ, ਮਾਲੀ ਨੇ ਖੁਸ਼ ਹੋ ਕੇ ਵੀ ਵੇਖਿਆ ਮੇਰਾ ਮਾਲਕ ਆਇਆ। ਉਹ ਖੁਸ਼ੀ ਇੰਨੀ ਹੋਈ, ਉਹਦਾ ਮਨ ਇੰਨਾ ਖੁਸ਼ ਹੋਇਆ, ਫਟਾਫਟ ਫਲ ਤੋੜ ਕੇ ਨਾ ਬਾਗ ਵਿੱਚੋਂ ਮਾਲਕ ਦੇ ਚਰਨਾਂ ਵਿੱਚ ਰੱਖ ਦਿੱਤੇ ਲਿਆ ਕੇ। ਉਹਨੂੰ ਕੁਝ ਨਹੀਂ ਬੋਲਿਆ ਵੀ ਵੀ ਮੇਰੀ ਤਨਖਾਹ ਵਧਾਓ, ਇਦਾਂ ਕਰੋ, ਕੁਝ ਨਹੀਂ ਬੋਲਿਆ, ਲਿਆ ਕੇ ਚਰਨਾਂ ਵਿੱਚ ਰੱਖ ਦਿੱਤੇ, ਹੱਥ ਜੋੜ ਦਿੱਤੇ, ਮਾਲਕ ਹੀ ਉਹਦਾ ਬਣ ਗਿਆ। ਜਿਹਦਾ ਮਾਲਕ ਹੀ ਬਣ ਜਾਵੇ ਸਾਰਾ ਕੁਝ ਉਹਦਾ ਬਣ ਗਿਆ। ਹੁਣ ਇੱਥੇ ਲਿਖਿਆ ਸੋ ਜਨ ਸਰਬ ਥੋਕ ਕਾ ਦਾਤਾ। ਸੇਵਕ ਵੀ ਸਭ ਕੁਝ ਦੇ ਸਕਦਾ, ਉਹਦੀ ਅਰਦਾਸ ਵਿੱਚ ਐਡੀ ਪਾਵਰ ਹੈ। ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਸਰਨ ਸਰਬ ਸੁਖ ਪਾਵੈ। ਸ਼ਰਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ ਭਾਈ। ਐਸੇ ਜਨ ਸੇਵਕ ਦੀ ਸ਼ਰਨ ਵਿੱਚ ਵੀ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਉਹ ਬੜੀ ਚੰਗੀ ਸਲਾਹ ਦਿੰਦਾ ਹੈ। ਤਿਸ ਕੈ ਦਰਸ ਸਭ ਪਾਪ ਮਿਟਾਵੈ। ਉਹਨਾਂ ਦੇ ਦਰਸ਼ਨ ਵੀ ਰੱਬ ਵਰਗੇ ਨੇ, ਗੁਰੂ ਵਰਗੇ ਨੇ। ਕੇਵਲ ਪਹਿਰਾਵਾ ਨਹੀਂ, ਕਾਰੋਬਾਰ ਨਹੀਂ, ਬਿਜ਼ਨਸ ਨਹੀਂ, ਸੱਚਮੁੱਚ ਭਾਈ ਜਿਹਦੇ ਅੰਦਰ ਗੁਰੂ ਹੈ, ਪਰਮਾਤਮਾ ਹੈ ਨਾ, ਬੋਲਦਾ, ਜਿਨ੍ਹਾਂ ਦੇ ਸੱਚਮੁੱਚ ਆਪਣੇ ਜੀਵਨ ਵਿੱਚ ਸੱਚੀ ਭਗਤੀ ਨਾਲ ਸਾਂਝ ਪਾਈ ਹੈ ਨਾ, ਉਹਨਾਂ ਦੇ ਦਰਸ਼ਨ ਨਾਲ ਵੀ ਮਨ ਖਿੜ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਮਹਾਰਾਜ ਕਹਿੰਦੇ ਸਾਰੀਆਂ ਚਤਰਾਈਆਂ ਛੱਡ ਦੇ, ਕਪਟ ਛੱਡ ਦੇ, ਅਜਿਹੇ ਗੁਰਮੁਖਾਂ ਦੀ ਸੇਵਾ ਵਿੱਚ ਲੱਗ। ਵੱਡੇ ਭਾਗਾਂ ਵਾਲੇ ਨੇ ਜਿਹੜੇ ਇਹਨਾਂ ਦੀ ਸੇਵਾ ਵਿੱਚ ਲੱਗਦੇ ਨੇ। ਸੱਚਮੁੱਚ ਜਿਹੜਾ ਸੇਵਕ ਹੈ, ਆ ਜਿਹੜੀ ਪੰਕਤੀਆਂ ਦੇ ਦਰਸ਼ਨ ਕਰ ਰਹੇ ਹੋ ਨਾ, ਆਹ ਸੇਵਕ ਦੀ ਗੱਲ ਕਰ ਰਹੇ ਹਾਂ ਆਪਾਂ। ਜਿਹੜੇ ਉਹਨਾਂ ਦੀ ਵੀ ਸੇਵਾ ਵਿੱਚ ਲੱਗ ਜਾਂਦੇ ਨੇ, ਵੱਡੇ ਭਾਗਾਂ ਵਾਲੇ ਨੇ, ਗੁਰੂ ਸਾਹਿਬ ਕਹਿੰਦੇ ਨੇ। ਤਿਸ ਜਨ ਕੀ ਤੂੰ ਸੇਵਾ ਲਾਗ, ਤੇ ਰੱਬ ਦੇ ਸੇਵਕ ਦੀ ਜੇ ਰੱਬ ਦੇ ਸੇਵਕ ਦੀ ਵੀ ਸੇਵਾ ਕਰੀਏ, ਜ਼ਿੰਦਗੀ ਵਿੱਚ ਬਦਲਾਵ ਆਉਂਦੇ ਨੇ। ਇਸ ਕਰਕੇ ਮਹਾਨ ਨੇ। ਜਿਹੜੇ ਗੁਰੂ ਦੇ ਬਰਾਬਰ ਗੱਦੀ ਲਾ ਕੇ ਬੈਠ ਕੇ ਗੁਰੂ ਦਾ ਸ਼ਰੀਕ ਹੈ, ਉਹਨਾਂ ਤੋਂ ਬਚੋ। ਜਿਹੜਾ ਸੱਚਮੁੱਚ ਗੁਰੂ ਨਾਲ ਜੋੜਦਾ, ਉਹਨਾਂ ਦਾ ਸਤਿਕਾਰ ਕਰੀਏ, ਦਿਲੋਂ ਸਤਿਕਾਰ ਕਰੀਏ, ਦਿਲੋਂ ਰਿਸਪੈਕਟ ਕਰੀਏ। ਆਵਨ ਜਾਨ ਨਾ ਹੋਵੀ ਤੇਰਾ। ਉਹਨਾਂ ਦੀ ਸੇਵਾ ਨਾਲ ਜੰਮਣ ਮਰਨਾ ਮੁੱਕ ਜਾਂਦਾ, ਉਹ ਚੰਗੀ ਸਲਾਹ ਦਿੰਦੇ ਨੇ, ਕਿਉਂਕਿ ਉਹ ਇਹ ਦਾਤੇ ਦੁੱਖ ਕਾਟਨ ਹਾਰ, ਉਹ ਇਹ ਦਾਤੇ ਰੱਬ ਨਹੀਂ ਬਣਦੇ। ਉਹ ਰੱਬ ਵਰਗੇ ਹੈ ਜ਼ਰੂਰ ਨੇ, ਰੱਬ ਨਹੀਂ ਬਣਦੇ, ਚੰਗੀ ਸਲਾਹ ਦਿੰਦੇ ਨੇ। ਉਹ ਇਹ ਦਾਤੇ ਭਾਵ ਉਹ ਦੁੱਖ ਕੱਟ ਦਿੰਦੇ ਨੇ, ਚੰਗੀ ਸਲਾਹ ਦਿੰਦੇ ਨੇ। ਉਹਨਾਂ ਦੀ ਸੇਵਾ ਵਿੱਚ ਲੱਗ, ਫਿਰ ਹੋਏਗਾ ਕਿ ਆਵਨ ਜਾਨ ਨਾ ਹੋਵੀ ਤੇਰਾ, ਆਵਾਗੌਣ ਖਤਮ ਹੋ ਜਾਏਗਾ, ਜੰਮਣ ਮਰਨ ਤੋਂ ਬਚ ਜਾਵਾਂਗੇ। ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਅਜਿਹੇ ਗੁਰਮੁਖ ਸੱਚਮੁੱਚ ਭਾਈ ਪੂਜਣ ਯੋਗ ਨੇ। ਪੂਜਣ ਦਾ ਮਤਲਬ ਉਹਨਾਂ ਨੂੰ ਸਦਾ ਨਮਸਕਾਰ ਕਰਨੀ ਬਣਦੀ ਹੈ। ਸਾਧ ਸੰਗਤ ਜੀ, ਇੱਥੇ ਸਤਾਰਵੀਂ ਅਸ਼ਟਪਦੀ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਅੱਖਰੀ ਅਰਥ, ਭਾਵ ਅਰਥ, ਇਹਨਾਂ ਪਦਾਂ ਦੀ ਆਪਾਂ ਵਿਚਾਰ ਕੀਤੀ ਹੈ ਪਿੱਛੇ।